ਮੇਰੇ ਨਾਲ ਇਸ ਵਕਤ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਤੋਂ ਸਰਦਾਰ ਤੋਤਾ ਸਿੰਘ ਜੀ ਹਾਜ਼ਰ ਹਨ। ਜਥੇਦਾਰ ਜੀ, ਕਿਸ ਤਰੀਕੇ ਨਾਲ ਦੇਖਦੇ ਆ ਕਿ ਸਰਕਾਰ ਨੇ ਕਾਰਵਾਈ ਕੀਤੀ ਹੈ ਆਪਣੀ ਖਨੌਰੀ ਤੇ ਸ਼ੰਭੂ ਬਾਰਡਰ?
ਵੇਖੋ ਜੀ, ਬਹੁਤ ਨਿੰਦਣਯੋਗ ਕਾਰਵਾਈ ਏ। ਜਦੋਂ Punjab ਦੀ ਵੰਡ ਹੋਈ ਏ 1947 ਦੇ ਵਿੱਚ, ਲੋਕ ਉਦੋਂ ਗੱਡਿਆਂ ਦੇ ਸਮਾਨ ਲੈ ਕੇ ਤੇ ਭੈਣ ਭਰਾ ਇੱਕ ਦੂਜੇ ਨਾਲੋਂ ਵਿਖਰ ਗਏ ਸਨ। ਕੋਈ ਕੈਂਪਾਂ ਦੇ ਵਿੱਚੋਂ ਲੱਭਿਆ, ਕੋਈ ਕਿਤੋਂ ਲੱਭਿਆ। ਇਹ ਬੜੀ ਦਰਿੰਦਾ ਜਿਹੜਾ ਇਹਨਾਂ ਨੇ ਹਰਕਤ ਕੀਤੀ ਆ। ਇਹਨਾਂ ਦੀ ਰਲੀ ਮਿਲੀ ਜਿਹੜੀ ਆਪ ਚ ਭੁਗਤ ਆ ਬੀਜੇਪੀ ਦੀ ਔਰ ਭਗਵੰਤ ਮਾਨ ਦੀ ਆ। ਇੱਕ ਮਸ਼ਵਰਾ ਕਰਕੇ ਇਹਨਾਂ ਨੇ ਇਹ ਕੁਝ ਕੀਤਾ। ਇਸ ਤਰ੍ਹਾਂ ਦੂਜਾ ਦੇਸ਼ ਵੀ ਜਿਹੜਾ ਹੈ, ਉਹ ਵੀ ਇਸ ਤੋਂ ਵਾਰਤਾ ਕਾਇਮ ਕਰਦਾ ਹੈ। ਇਸ ਤਰ੍ਹਾਂ ਨਹੀਂ ਫੜਦਾ। ਸਾਡੇ ਆਗੂ ਜਿਹੜੇ ਵਾਰਤਾ ਕਰਨ ਗਏ ਸੀ, ਉਹਨਾਂ ਨੂੰ ਵੀ ਫੜ ਕੇ ਇਹਨਾਂ ਨੇ ਜਿਹੜਾ ਹਿਰਾਸਤ ਵਿੱਚ ਲੈ ਲਿਆ ਔਰ ਉਸੇ ਦਿਨ ਹੀ ਅਟੈਕ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਕੀਮਤੀ ਸਮਾਨ ਸੀ, ਕਰੋੜਾਂ ਰੁਪਈਆਂ ਦਾ, ਟਰੈਕਟਰਾਂ ਟਰਾਲੀਆਂ ਨੂੰ ਖੁਰਦ ਬੁਰਦ ਕੀਤਾ। ਔਰ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ, Punjab ਪ੍ਰਧਾਨ ਨੇ ਸਰਦਾਰ ਬਲਵੰਤ ਸਿੰਘ ਬ੍ਰਾਹਮਕੇ, ਜੇ ਅੱਜ ਤੁਸੀਂ ਉਹਨਾਂ ਦੇ ਵੇਖੋ ਤੇ ਉਹਨਾਂ ਦਾ ਪਿੰਡੇ ਦੇ ਵਿੱਚੋਂ ਖੂਨ ਨਿਕਲ ਰਿਹਾ ਹੈ ਔਰ ਉਹਨਾਂ ਦੀਆਂ ਪਿੰਜਣੀਆਂ 'ਚ ਵੀ ਲਹੂ ਜਿਹੜਾ ਹੈ ਉਹ ਨਿਕਲ ਰਿਹਾ ਹੈ। ਇੰਨਾ ਜ਼ਿਆਦਾ ਤਸ਼ੱਦਦ ਕੀਤਾ ਔਰ ਸਾਡੇ ਸਾਥੀਆਂ ਤੇ ਵੀ ਕੀਤਾ ਤਸ਼ੱਦਦ ਉੱਥੇ ਸ਼ੰਭੂ ਤੇ। ਇਹ ਤਾਂ ਇੱਕ ਬੜੀ ਘਿਨਾਉਣੀ ਜਿਹੜੀ ਇਹ ਘਟਨਾ ਹੈ ਇਹਨਾਂ ਨੇ ਕੀਤੀ ਹੈ ਜੀ।
ਤੇ ਜੇ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਕਹਿੰਦੀ ਹੈ ਜਿੰਨੀਆਂ ਵੀ ਮੰਗਾਂ ਸੈਂਟਰ ਦੇ ਨਾਲ ਸੰਬੰਧਿਤ ਆ, ਸਾਡੇ ਨਾਲ ਕੋਈ ਮੰਗ ਨਹੀਂ ਹੈਗੀ।
ਦੇਖੋ, ਜੇ ਸਾਲ ਭਰ ਹੋ ਗਿਆ ਸੀ, ਜੇ ਇਹਨਾਂ ਨਾਲ ਮੰਗਾਂ ਨਹੀਂ ਸੰਬੰਧਿਤ, ਇਹ ਸਾਡੇ ਭੋਗਾਂ ਤੇ ਕਿਉਂ ਜਾਂਦਾ ਰਿਹਾ? ਜਦੋਂ ਸ਼ੁਭਕਰਨ ਦੀ ਡੈਥ ਹੋਈ, ਉਸ ਵੇਲੇ ਵੀ ਭੋਗਾਂ ਤੇ ਗਏ ਔਰ ਇਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਵੀ ਜਿਹੜਾ ਤੁਹਾਡੇ ਨਾਲ ਉਪਰਾਲਾ ਕਰਦੇ ਆ। ਇਹ ਆਣ ਕੇ ਜਥੇਬੰਦੀਆਂ ਦੇ ਵਿੱਚ ਖੁਦ ਆਣ ਕੇ, ਕਿਸਾਨ ਯੂਨੀਅਨ ਦੇ ਵਿੱਚ ਆਣ ਕੇ ਭਗਵੰਤ ਮਾਨ ਜਿਹੜਾ ਹੈ, ਇਹ ਬੈਠਦਾ ਰਿਹਾ, ਵਾਰਤਾ ਕਰਦਾ ਰਿਹਾ।
ਮੰਤਰੀ ਸਾਹਿਬ ਦਾ ਬਿਆਨ ਆਉਂਦਾ ਕਿ ਮੈਂ ਇੱਕ ਮਿੱਤਰ ਕੀੜਾ ਹੈਗਾ ਤੁਹਾਡਾ, ਮਤਲਬ ਕਿਸਾਨ ਜਥੇਬੰਦੀਆਂ ਅੱਜ ਉਸ ਦੀ ਵਿਰੋਧਤਾ ਕਰ ਰਹੀਆਂ, ਤੁਸੀਂ ਉਸ ਬਿਆਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਜੀ, ਬਿਲਕੁਲ, ਸਾਡੀ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਇਸ ਚੀਜ਼ ਦਾ ਬਿਲਕੁਲ ਵਿਰੋਧ ਕਰ ਰਹੇ ਆ, ਕਿਉਂਕਿ ਮਿੱਤਰ ਕੀੜਾ ਨਹੀਂਗਾ, ਇਹ ਤਾਂ ਦੁਸ਼ਮਣ ਕੀੜਾ, ਜਿਹਨੇ ਸਾਡੇ ਜਥੇਬੰਦੀਆਂ ਦਾ ਨੁਕਸਾਨ ਕੀਤਾ। ਇਸ ਤੋਂ ਬਾਅਦ ਇਹਨੇ ਸਾਨੂੰ ਲਾਰਾ ਲਾ ਕੇ ਜਥੇਬੰਦੀਆਂ ਨੂੰ ਇੱਥੇ ਛੁਰਾ ਮਾਰਨ ਵਾਲੀ ਗੱਲ ਕੀਤੀ।
ਕਿਤੇ 5-5 ਮਿੰਟ 'ਚ ਐਮਐਸਪੀ ਦੇਣ ਦੀਆਂ ਗੱਲਾਂ ਹੋ ਰਹੀਆਂ ਸੀ, ਅੱਜ ਮੰਗਾਂ ਤੋਂ ਮੁਨਕਰ ਹੋ ਰਹੇ ਆ, ਮੀਟਿੰਗਾਂ 'ਚੋਂ ਉੱਠ ਕੇ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਇੱਕ ਸੀਐਮ Punjab ਦਾ, ਇਹਨੂੰ ਇਹ ਸ਼ੋਭਾ ਨਹੀਂ ਸੀ ਦਿੰਦਾ ਕਿ ਮੀਟਿੰਗ ਦੇ ਵਿੱਚੋਂ ਉੱਠ ਕੇ ਜਾਵੇ, ਕਿਉਂਕਿ ਅੱਧੀਆਂ ਮੰਗਾਂ Punjab ਸਰਕਾਰ ਨਾਲ ਸੰਬੰਧਿਤ ਆ, ਕੁਝ ਮੰਗਾਂ ਸੈਂਟਰ ਸਰਕਾਰ ਨਾਲ ਸੰਬੰਧਿਤ ਆ, ਕਿਉਂਕਿ ਇਹ ਸਾਡੇ ਨਾਲ ਕਿੰਨੀਆਂ ਮੀਟਿੰਗਾਂ ਕਰ ਚੁੱਕਾ ਭਗਵੰਤ ਮਾਨ, ਫਿਰ ਇਹਨੂੰ ਲੋੜ ਕੀ ਸੀ ਮੀਟਿੰਗ ਕਰਨ ਦੀ?
ਤੁਹਾਡੇ ਜਿਹੜੇ ਸੂਬਾ ਪ੍ਰਧਾਨ ਹੈਗੇ ਆ ਬਲਵੰਤ ਸਿੰਘ ਬ੍ਰਾਹਮਕੇ ਜੀ, ਉਹਨਾਂ ਦੇ ਨਾਲ ਤੁਸੀਂ ਤਸ਼ੱਦਦ ਬਾਰੇ ਕੋਈ ਗੱਲ ਕਰ ਰਹੇ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਸਾਡੀ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ, ਜਿਹਨਾਂ ਸੂਬਾ ਪ੍ਰਧਾਨ ਸਰਦਾਰ ਬਲਵੰਤ ਸਿੰਘ ਜੀ ਬ੍ਰਾਹਮਕੇ, ਜੋ ਕਿ ਉਸ ਦਿਨ ਮੀਟਿੰਗ 'ਚ ਤੈਅ ਹੋਇਆ ਸੀ ਵੀ ਸਾਡੇ ਮੀਤ ਪ੍ਰਧਾਨ ਸਾਡੀ ਯੂਨੀਅਨ ਦੇ ਮੀਟਿੰਗ ਦੇ ਵਿੱਚ ਜਾਣਗੇ, ਉਹਨਾਂ ਨਾਲ ਦੋ ਬੰਦੇ ਹੋਰ ਸੀ, ਉਹ ਵੀ ਗਏ ਆ। ਸਾਡੇ ਪ੍ਰਧਾਨ ਜੀ ਸ਼ੰਭੂ ਮੋਰਚੇ ਤੇ ਸੀਗੇ, ਕਿਉਂਕਿ 1 ਵਜੇ ਰਾਤ ਦੇ ਸਰਦਾਰ ਬਲਵੰਤ ਸਿੰਘ ਬ੍ਰਾਹਮਕੇ ਨਾਲ ਐਸਐਸਪੀ ਨਾਨਕ ਸਿੰਘ ਨੇ ਮੀਟਿੰਗ ਕੀਤੀ ਸੀ ਕਿ ਕੋਈ ਕਿਸੇ ਵੀ ਵਰਕਰ ਨੂੰ ਕੁਝ ਨਹੀਂ ਕਿਹਾ ਜਾਊਗਾ, ਤੁਸੀਂ ਆਪਦਾ ਸਾਰਾ ਸਮਾਨ ਸਮੇਟ ਸਕਦੇ ਸ਼ੰਭੂ ਤੋਂ। ਇਸੇ ਕਰਕੇ ਪ੍ਰਧਾਨ ਜੀ ਸਾਡੇ ਨਾਲ ਹੋਰ ਵੀ 15 ਤੋਂ 20 ਬੰਦੇ ਟੀਮ ਦੇ ਉੱਥੇ ਸਮਾਨ ਦੀ ਚੱਕ ਰਹੇ ਸੀਗੇ, ਆਦਾ ਸਮੇਟ ਰਹੇ ਸੀ। ਉੱਥੋਂ ਹੀ ਇੱਕ ਹਰਪ੍ਰੀਤ ਸਿੰਘ SHO Shambhu ਥਾਣਾ, ਜੋ ਕਿ ਮੌਕੇ ਤੇ ਆਇਆ, ਉਹਨੇ ਆਣ ਕੇ 20-25 ਬੰਦੇ ਨਾਲ ਲੈ ਕੇ ਆਇਆ। ਉਹਨੇ ਆਉਂਦਿਆਂ ਸਾਰ ਸਾਡੀ ਟੀਮ ਤੇ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ, ਡਾਂਗਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਸਭ ਤੋਂ ਵੱਧ ਸਾਡੇ Punjab ਪ੍ਰਧਾਨ ਬਲਵੰਤ ਸਿੰਘ ਬ੍ਰਹਮਕੇ ਨਾਲ ਹੋਇਆ। ਉਹਨਾਂ ਨੂੰ ਆਉਂਦਿਆਂ ਹੀ ਤਕਰੀਬਨ 25 ਬੰਦਿਆਂ ਨੇ ਰਲ ਕੇ ਕੁੱਟਿਆ। ਬਹੁਤ ਜ਼ਿਆਦਾ ਸੱਟਾਂ ਪ੍ਰਧਾਨ ਜੀ ਦੇ, ਹਜੇ ਤੱਕ ਉਹ ਆਪਣੇ ਮੰਜੇ ਤੇ ਪਏ ਹੋਏ ਆ, ਬਹੁਤ ਜ਼ਿਆਦਾ ਤੰਗ ਵਾ, ਕਿਉਂਕਿ ਸੱਟਾਂ ਵਾਰ-ਵਾਰ ਦਰਦ ਕਰ ਰਹੀਆਂ ਪ੍ਰਧਾਨ ਜੀ ਨੂੰ।
DIG Mandeep Singh Sidhu, ਉਹਨਾਂ ਦਾ ਕੱਲ੍ਹ ਤੇ ਅੱਜ ਦੇ ਅਖਬਾਰ ਦੇ ਵਿੱਚ ਬਿਆਨ ਆਇਆ ਹੋਇਆ ਕਿ ਕਿਸਾਨਾਂ ਦੀ ਕੋਈ ਵੀ ਚੀਜ਼ ਚੋਰੀ ਨਹੀਂ ਹੋਈ। ਤੁਸੀਂ ਉਸ ਬਿਆਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਬਿਲਕੁਲ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡੀ ਜਥੇਬੰਦੀ ਦਾ ਘੱਟੋ ਘੱਟ 5 ਤੋਂ 6 ਲੱਖ ਦਾ ਨੁਕਸਾਨ ਹੋਇਆ ਬ੍ਰਹਮਕੇ ਜਥੇਬੰਦੀ ਦਾ। ਇਹ ਤੋਂ ਇਹ ਵੀ ਸਾਬਤ ਹੁੰਦਾ ਕਿ ਇੱਕ ਆਮ ਆਦਮੀ ਪਾਰਟੀ ਦਾ MLA Gurlal Ghanaur, ਜਿਹਦੇ ਘਰੋਂ ਇੱਕ ਟਰੈਕਟਰ ਆਇਸ਼ਰ ਤੇ ਤਿੰਨ ਚਾਰ ਟਰਾਲੀਆਂ ਲੱਭੀਆਂ। ਇਹਨਾਂ ਨੇ ਸਾਰੇ ਮੰਤਰੀ ਭ੍ਰਿਸ਼ਟ ਆ ਆਮ ਆਦਮੀ ਪਾਰਟੀ ਦੇ, ਜਿਹੜੇ ਕਿਸਾਨਾਂ ਨੂੰ ਨਾਲ ਝੂਠਿਆਂ ਨੂੰ ਲੈ ਕੇ ਇਹਨਾਂ ਨੇ ਟਰਾਲੀਆਂ ਇਕੱਠੀਆਂ ਕੀਤੀਆਂ ਤੇ ਇਹਦੇ ਘਰਾਂ 'ਚ ਬੰਦ ਕਰਤੀਆਂ।
ਸਰਕਾਰ ਨੇ ਕਿਹਾ ਸੀ ਕਿ ਤੁਸੀਂ ਉੱਥੇ ਆਪਣਾ ਨਾਮ ਦੇ ਕੇ, ਕੋਈ ID ਦੇ ਕੇ ਆਪਦਾ ਸਮਾਨ ਵਾਪਸ ਜਾ ਸਕਦੇ। ਕੋਈ ਸਮਾਨ ਦੀ ਰਿਕਵਰੀ ਹੋਈ ਹੈ ਤੁਹਾਡੀ ਜਥੇਬੰਦੀ ਵੱਲੋਂ?
ਨਹੀਂ ਜੀ, ਸਾਡੀ ਜਥੇਬੰਦੀ ਦੀ ਕੋਈ ਰਿਕਵਰੀ ਨਹੀਂ ਹੋਈ, ਕਿਉਂਕਿ ਸਮਾਨ ਸਾਨੂੰ ਲੱਭ ਹੀ ਨਹੀਂ ਰਿਹਾ। ਜਿਵੇਂ ਅੱਜ ਦੋ ਟਰਾਲੀਆਂ ਅੱਜ ਲੱਭ ਗਈਆਂ, ਟੈਂਕੀ ਪਾਣੀ ਦੀ ਲੱਭ ਗਈ, ਇਸ ਤਰ੍ਹਾਂ ਅਸੀਂ ਅੱਜ ਟੀਮ ਛੱਡੀ ਆ, ਜਿਹੜੀ ਮੁੰਡਿਆਂ ਦੀ ਟੀਮ ਉੱਥੋਂ ਕਾਈਆਂ ਦੀ, ਉਹ ਲੱਭ ਰਹੀ ਆ।
ਬਹੁਤ ਜ਼ਿਆਦਾ ਤਸ਼ੱਦਦ ਦੱਸਿਆ ਜਾ ਰਿਹਾ ਹੈ ਤੁਹਾਡੇ ਸੂਬਾ ਪ੍ਰਧਾਨ ਦੇ ਉੱਤੇ। ਤੁਸੀਂ ਉਸ ਵਕਤ ਮੌਕੇ ਤੇ ਮੌਜੂਦ ਸੀਗੇ, ਕਿਸ ਤਰ੍ਹਾਂ ਦੀ ਘਟਨਾ ਹੋਈ ਹੈ, ਕਿਸ ਤਰ੍ਹਾਂ ਦੇਖਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਬ੍ਰਹਮਕੇ ਦਾ ਹੈੱਡ ਕੈਸ਼ੀਅਰ Punjab. ਅਸੀਂ ਉਸ ਟਾਈਮ ਮੌਕੇ ਦੇ ਉੱਪਰ ਵਿੱਚ ਸੀਗੇ, ਜੋ ਕਿ ਸਾਡੇ ਤੇ ਗੌਰਮੈਂਟ ਨੇ ਬਹੁਤ ਹੀ ਧੱਕਾ ਤੇ ਔਰ ਸਾਡੇ ਧੋਖਾ, ਇਹ ਦੋਵੇਂ ਕੰਮ ਸਾਡੇ ਨਾਲ ਕੀਤੇ ਆ, ਜੋ ਕਿ ਸਾਰੇ ਮੋਰਚੇ ਦੇ ਵਿੱਚ ਸਾਨੂੰ ਦੱਸਿਆ ਵੀ ਨਹੀਂ ਗਿਆ ਵੀ ਤੁਹਾਡੇ ਤੇ ਤੁਹਾਨੂੰ ਮੋਰਚਾ ਚੁਕਾਉਣਾ ਹੈ। ਜੇ ਸਾਨੂੰ ਦੱਸ ਦਿੰਦੇ ਤੇ ਹੋ ਸਕਦਾ ਜਥੇਬੰਦੀਆਂ ਇਕੱਠੀਆਂ ਹੋ ਕੇ ਕੋਈ ਆਪਣਾ ਕੋਈ ਸਟੈਂਡ ਲੈਂਦੀਆਂ, ਪਰ ਕੀ ਆ, ਸਾਨੂੰ ਦੱਸਿਆ ਨਹੀਂ ਗਿਆ। ਜਿਹੜੇ ਸਾਡੇ ਆਗੂ ਸੀ, ਇਹਨਾਂ ਨੂੰ ਮੀਟਿੰਗ ਦੇ ਵਿੱਚ ਬੁਲਾ ਕੇ ਚੰਡੀਗੜ੍ਹ, ਉੱਥੇ ਇਹਨਾਂ ਨੂੰ ਅਰੈਸਟ ਕੀਤਾ ਗਿਆ। ਮਗਰੋਂ ਸਾਡੇ ਦੋਨਾਂ ਹੀ ਮੋਰਚਿਆਂ ਵਿੱਚ, ਸ਼ੰਭੂ ਮੋਰਚਾ ਔਰ ਖਨੌਰੀ ਮੋਰਚੇ ਉੱਤੇ ਸਾਡੇ ਤੇ ਅਬ ਇੰਨਾ ਪ੍ਰਸ਼ਾਸਨ ਪੁਲਿਸ ਚੜਾ ਦਿੱਤੀ ਗਈ। ਸਾਡੇ ਟੈਂਟ ਅਗਲੇ ਪਾਸੇ ਪੁਲਿਸ ਡੰਡੇ ਮਾਰ-ਮਾਰ ਕੇ ਸਾਨੂੰ ਟੈਂਟਾਂ ਚੋਂ ਬਾਹਰ ਕੱਢ ਦਿੱਤਾ ਗਿਆ। ਉਹ ਪਿੱਛੇ ਜੇਸੀਬੀਆਂ ਨਾਲ ਸਾਡੇ ਟੈਂਟ ਤਹਿਸ ਨਹਿਸ ਕਰ ਦਿੱਤੇ ਗਏ। ਅਸੀਂ ਪੁੱਛਣਾ ਚਾਹੁੰਦੇ ਹਾਂ ਗੌਰਮੈਂਟ ਨੂੰ ਕਿ ਅਸੀਂ ਸ਼ਾਂਤਮਈ ਧਰਨਾ ਦੇ ਰਹੇ ਹਾਂ। ਸ਼ਾਂਤਮਈ ਧਰਨਾ ਦੇਣ ਦੇ ਬਾਵਜੂਦ ਵੀ ਅਸੀਂ ਗੌਰਮੈਂਟ ਦਾ ਕੀ ਵਿਗਾੜਿਆ ਸੀ? ਔਰ ਅਸੀਂ ਸੈਂਟਰ ਤੋਂ ਮੰਗਾਂ ਹੁਣ ਮੰਗ ਰਹੇ ਹਾਂ, ਨਾ ਕਿ ਅਸੀਂ Punjab ਗੌਰਮੈਂਟ ਤੋਂ। Punjab ਗੌਰਮੈਂਟ ਸਾਨੂੰ ਮੰਗਾਂ ਤਾਂ ਕੀ ਦੇਣੀਆਂ ਨੇ, ਸਾਡੇ ਉੱਤੇ ਤਸ਼ੱਦਦ ਇੰਨਾ ਕੀਤਾ ਗਿਆ ਕਿ ਬਹੁਤ ਜ਼ਿਆਦਾ। ਅਸੀਂ ਇੱਕ ਪੁੱਛ ਕੇ, ਉੱਚ ਅਧਿਕਾਰੀ ਨੂੰ ਪੁੱਛ ਕੇ ਅਸੀਂ ਸਮਾਨ ਟੁੱਟਾ ਭੱਜਾ ਰਾਤ ਨੂੰ ਬਾਹਰ ਕੱਢ ਰਹੇ ਸੀ ਤੇ ਸਾਡੇ ਤੇ 50-60 ਅਧਿਕਾਰੀ ਆ ਗਏ। 60 ਅਧਿਕਾਰੀਆਂ ਨੇ ਆਣ ਕੇ ਸਾਨੂੰ ਕਿਹਾ ਵੀ ਤੁਸੀਂ ਹੁਣ ਚੱਲੋ, ਜਿੰਨਾ ਸਮਾਨ ਤੁਹਾਡਾ ਨਿਕਲ ਗਿਆ, ਇੱਥੋਂ ਨਿਕਲ ਜਾਓ। ਠੀਕ ਆ ਜੀ, ਅਸੀਂ ਉੱਥੋਂ ਸਮਾਨ ਕੱਢ ਕੇ ਆਪਣਾ ਸੜਕ ਤੋਂ ਸਾਈਡ ਤੇ ਇੱਕ ਬਾਜਵਾ ਹੋਟਲ, ਉਹਦੇ ਸਾਈਡ ਤੇ ਸਮਾਨ ਆਪਣਾ ਲਾਇਆ, ਟਰਾਲੀਆਂ ਲਾਈਆਂ। ਔਰ ਸਵੇਰੇ ਹੀ ਫੇਰ 50-60 ਬੰਦੇ, ਮਤਲਬ ਪੁਲਿਸ ਵਾਲੇ ਅਧਿਕਾਰੀ, SHO, SP, DSP, ਉਹ ਖਾਸ ਕਰਕੇ ਹਰਜੀਤ ਸਿੰਘ ਸ਼ੰਭੂ ਮੋਰਚੇ ਦਾ SHO, ਉਹ ਸਾਡੇ ਤੇ ਡਾਂਗ ਲੈ ਕੇ ਆ ਗਿਆ ਆਪਣੇ ਸਾਰੇ ਪ੍ਰਸ਼ਾਸਨ ਦੇ ਨਾਲ। ਅਸੀਂ ਖਾਣਾ ਖਾ ਕੇ ਤਿਆਰੀ ਕਰਦੇ ਜਾਣ ਵਾਸਤੇ, ਸਾਡੇ ਡਾਂਗ ਇੰਨੀ ਡਾਂਗ ਵਰ੍ਹਾਈ ਕਿ ਅਸੀਂ ਦੱਸ ਨਹੀਂ ਸਕਦੇ। ਸਾਡੇ ਸੂਬਾ ਪ੍ਰਧਾਨ ਸਰਦਾਰ ਬਲਵੰਤ ਸਿੰਘ ਬਾਹਣਕੇ, ਅਜੇ ਵੀ ਤੁਹਾਨੂੰ ਲਾਸ਼ਾਂ ਪਈਆਂ ਹੋਈਆਂ ਦਿਖਾ ਦਿੰਦੇ ਹਾਂ, ਉਹ ਮੰਜੇ ਤੇ ਪਿਆ ਇਸ ਟਾਈਮ ਹਜੇ, ਮਤਲਬ ਉਹਦਾ ਡਾਕਟਰੀ ਇਲਾਜ ਚੱਲ ਰਿਹਾ। ਉਹਦੇ ਲੱਕ ਦੇ ਵਿੱਚ ਇੰਨੀਆਂ ਡਾਂਗਾਂ ਮਾਰੀਆਂ ਗਈਆਂ, ਲੱਤਾਂ ਡਾਂਗਾਂ ਮਾਰੀਆਂ ਗਈਆਂ ਕਿ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ। ਇੰਨਾ ਮਾੜਾ ਵਤੀਰਾ ਕੀਤਾ ਸਾਡੇ ਗੌਰਮੈਂਟ ਸਾਡੇ ਨਾਲ ਤੇ ਅਸੀਂ ਕੋਈ ਕਹਿ ਨਹੀਂ ਸਕਦੇ। ਤੇ ਗੱਲ ਇਹ ਆ ਵੀ ਜੇ ਸਰਕਾਰ ਨੇ ਸਾਨੂੰ ਮੰਗਾਂ ਨਹੀਂ ਦੇਣੀਆਂ ਤੇ ਸਾਡੇ ਤਸ਼ੱਦਦ ਨਾ ਕਰਨ। ਅਸੀਂ ਸ਼ਾਂਤਮਈ ਧਰਨਾ ਦੇ ਰਹੇ ਹਾਂ। ਜਾਂ ਤਾਂ ਬਾਕੀ ਇਹ ਰਾਹ ਰੋਕਣ ਦੀ ਗੱਲ ਕਰੀਏ, ਰਾਹ ਅਸੀਂ ਨਹੀਂ ਰੋਕਿਆ ਹੋਇਆ ਜੀ। ਗੌਰਮੈਂਟ ਨੇ ਰਾਹ ਆਹ ਰੋਕਿਆ ਹੋਇਆ ਹੈ, ਕੰਧਾਂ ਕਰਕੇ, ਉਹ ਕੰਧਾਂ ਕੀਤੀਆਂ ਹੋਈਆਂ, ਸਾਡੇ ਰਾਹ ਖਾਲੀ ਹੈ ਬਿਲਕੁਲ।
ਤੁਸੀਂ ਗੱਲ ਕਰ ਰਹੇ ਹੋ ਕਿ ਪ੍ਰਧਾਨ ਜੀ ਤੇ ਤਸ਼ੱਦਦ ਹੋਇਆ, ਪੁਲਿਸ ਨੇ ਕੋਈ ਵਾਰਨਿੰਗ ਦਿੱਤੀ ਹੋਊਗੀ ਪਹਿਲਾਂ, ਤੁਹਾਨੂੰ ਜਾਣ ਲਈ ਕਿਹਾ ਹੋਊਗਾ, ਕੋਈ ਇਦਾਂ ਦੀ ਵਾਰਨਿੰਗ ਦਿੱਤੀ ਸੀ?
ਨਹੀਂ ਜੀ, ਕੋਈ ਵਾਰਨਿੰਗ ਦਿੱਤੀ ਸਾਨੂੰ, ਬਿਲਕੁਲ ਕੋਈ ਵਾਰਨਿੰਗ ਦਿੱਤੀ ਸਾਨੂੰ।
ਤੁਹਾਡਾ ਕਹਿਣ ਦਾ ਮਤਲਬ ਆਉਂਦੇ ਹੀ ਤਸ਼ੱਦਦ ਕਰਨਾ ਸ਼ੁਰੂ
ਆਹ ਸਜ਼ਾ ਕੁਛ ਕਰ ਦਿੱਤਾ ਜੀ ਉਹਨਾਂ ਨੇ। ਘੱਟੋ ਘੱਟ 1000 ਬੰਦਾ ਸੀ ਪੁਲਿਸ ਦਾ, ਜਿਨ੍ਹਾਂ ਨੇ ਸਾਡੇ ਤੇ ਤਸ਼ੱਦਦ ਕੀਤਾ। ਸਾਨੂੰ ਬਿਲਕੁਲ ਦੱਸਿਆ ਨਹੀਂ ਗਿਆ। ਅਸੀਂ ਸ਼ਾਂਤਮਈ ਆਪਣਾ ਧਰਨਾ ਦੇ ਰਹੇ ਸੀ, ਆਪਣਾ ਸਟੇਜ ਚਲਾ ਰਹੇ ਸੀ।
ਹੁਣ ਸਰਕਾਰ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਅਸੀਂ ਮੰਗ ਕਰਦੇ ਹਾਂ, ਜੋ ਸਾਡਾ ਨੁਕਸਾਨ ਹੋਇਆ ਜੀ, ਸਾਡੀਆਂ 120 ਟਰਾਲੀਆਂ ਗੁੰਮ ਆ ਜੀ, ਸਾਡੇ ਪੱਖੇ ਗੁੰਮ ਆ, ਸਾਡੀਆਂ ਫਰਿੱਜਾਂ ਗੁੰਮ ਹੋ ਗਈਆਂ ਜੀ ਉੱਥੋਂ, ਸਾਡੇ ਜਿਹੜੇ ਏਸੀ ਲੱਗੇ ਸਾਡੇ ਗੁੰਮ ਹੋ ਗਏ ਆ। ਸਾਡੀ ਕਿਸਾਨ ਆਪਣੇ ਸਰਕਾਰ ਸਾਡਾ ਕਿਸਾਨਾਂ ਦਾ ਭਰਵਾਈ ਕਰਾਵੇ ਸਾਡਾ।
The Growing Punjab TV ਨਾਲ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ।